ਭਗਵੰਤ ਮਾਨ ਦੀ ਸਰਕਾਰ ਨੂੰ 3.5 ਸਾਲ ਹੋ ਗਏ ਬਣੀ ਨੂੰ। ਸੜਕਾਂ ਦੀ ਹਾਲਤ ਤਾਂ ਸਾਰੇ ਪੰਜਾਬ ਦੀ ਬਹੁਤ ਬੁਰੀ ਹਾਲਤ ਹੈ। ਬਰਨਾਲੇ ਜ਼ਿਲ੍ਹੇ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਮਾੜੀਆਂ ਸੜਕਾਂ ਦੀ ਹਾਲਤ ਨੂੰ ਸੁਧਾਰ ਕਰੋ। ਸੁਧਾਰ ਕਰੋ, ਸੁਧਾਰ ਕਰੋ। ਪਾਏ ਹੋਏ ਖੱਡੇ ਸੜਕਾਂ ਤੋਂ ਤਿਆਰ ਕਰੋ। ਹਾਲਤ ਬਣਾਉਣ ਵਾਲੀ ਸਰਕਾਰ ਮੁਰਦਾਬਾਦ। ਪੀਡਬਲਯੂਡੀ ਦੇ ਅਧਿਕਾਰੀ ਮੁਰਦਾਬਾਦ। ਸੜਕਾਂ ਦੀ ਮਾੜੀ ਹਾਲਤ ਕਰਨ ਵਾਲੇ ਪੀਡਬਲਯੂ ਅਧਿਕਾਰੀ ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਲੋਕ ਏਕਤਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਸੜਕਾਂ ਦੀ ਮੰਦੀ ਹਾਲਤ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲੌਰ ਸਿੰਘ ਛੰਨਾ, ਬਲਾਕ ਪ੍ਰਧਾਨ ਬਰਨਾਲਾ, ਸਾਡੀ ਜ਼ਿਲ੍ਹੇ ਦੀ ਟੀਮ ਖੜ੍ਹੀ ਹੈ, ਸਾਡੀ ਸਾਰੀ ਬਲਾਕ ਦੀ ਟੀਮ ਬੈਠੀ ਹੈ ਤੇ ਪਿੰਡਾਂ ਦੇ ਸਾਡੇ ਯੋਧੇ ਵਰਕਰ ਜਿਹੜੇ 8-9 ਪਿੰਡ ਆਏ ਨੇ ਅੱਜ ਇੱਥੇ, ਜਿਹਦੇ ਔਖੇ ਨੇ, ਬਹੁਤ ਲੰਬੇ ਸਮੇਂ ਤੋਂ ਸੜਕਾਂ ਦੀ ਮਾੜੀ ਹਾਲਤ ਹੈ। ਉਹਦਾ ਸਮੁੱਚੇ ਪੰਜਾਬ ਦੀਆਂ ਸੜਕਾਂ ਦੀ ਹਾਲਤ ਬਹੁਤ ਮਾੜੀ ਹੈ। ਜਿਹੜੀ ਸਰਕਾਰ ਕਹਿੰਦੀ ਸੀ ਰੰਗਲਾ ਪੰਜਾਬ ਬਣਾ ਦਿਆਂਗੇ, 3.5 ਸਾਲ ਹੋ ਗਏ ਸਰਕਾਰ ਬਣੀ ਨੂੰ, ਰੰਗਲਾ ਪੰਜਾਬ ਸਾਨੂੰ ਬਣਦਾ ਦਿਖ ਨਹੀਂ ਰਿਹਾ। ਜਿਹੜੀਆਂ ਸਰਕਾਰਾਂ ਦੇ ਟਾਈਮ ਪਹਿਲਾਂ ਮਾੜੇ ਮੋਟੇ ਕੰਮ ਹੁੰਦੇ ਸੀ ਪਿਛਲੀਆਂ ਸਰਕਾਰਾਂ ਦੇ, ਉਦੋਂ ਭਰਾਵੋ ਹਾਲਤ ਮਾੜੀ ਹੁੰਦੀ ਜਾ ਰਹੀ ਹੈ। ਬਰਨਾਲੇ ਜ਼ਿਲ੍ਹੇ ਦੀਆਂ ਜਿੰਨੀਆਂ ਸੜਕਾਂ ਨੇ, ਚਾਹੇ ਉਹ ਛੋਟੀਆਂ ਲੋਕਲ ਸੜਕਾਂ ਨੇ, ਚਾਹੇ 18 ਫੁੱਟ ਸੜਕਾਂ ਨੂੰ ਬਣੀਆਂ ਨੂੰ 9 ਸਾਲ ਹੋ ਗਏ ਕਰੀਬ ਬਣੀਆਂ ਨੂੰ, ਉਹਨਾਂ ਤੇ ਹਾਲ ਤੱਕ ਲੁੱਕ ਨਹੀਂ ਪਈ। ਅਸੀਂ ਕਈ ਮੰਗਾਂ ਅੱਜ ਸੜਕਾਂ ਦੀਆਂ ਮੰਗਾਂ ਨੂੰ ਲੈ ਕੇ, ਜਿਵੇਂ ਧਨੌਲੇ ਤੋਂ ਵਾਇਆ ਛੰਨਾ ਧੌਲੇ ਤੱਕ ਪ੍ਰਪੋਜ਼ਲ ਆਈ ਹੋਈ ਹੈ ਸੈਂਟਰ ਦੀ, ਉਹ ਸੜਕ 18 ਫੁੱਟ ਬਣਾਈ ਜਾਵੇ। ਉਹਦੀ ਹਾਲਤ ਇਹੋ ਜਿਹੀ ਸੜਕ ਦੀ ਜਾ ਕੇ ਦੇਖੇ ਅਧਿਕਾਰੀ, ਇੱਥੋਂ ਦੇ ਸਿਆਸੀ ਲੋਕ ਦੇਖਣ ਜਾ ਕੇ, ਸਾਈਕਲ ਵੀ ਨਹੀਂ ਲੰਘਦਾ, ਉਹ 18 ਫੁੱਟ ਬਣਾਈ ਜਾਵੇ। ਭੱਠਣ ਵਾਲੀ ਸੜਕ ਦਾ ਕੰਮ ਚੱਲ ਰਿਹਾ, ਉਹ ਵੀ ਧਰਨੇ ਦੇ ਜ਼ੋਰ ਤੇ, ਲੋਕਾਂ ਦੇ ਜ਼ੋਰ ਤੇ ਚਲਾਇਆ ਹੈ। ਉਹਦਾ ਕੰਮ ਸੁਸਤ ਹੈਗਾ, ਉਹ ਪੂਰਾ ਤੇਜ਼ੀ ਲਿਆਂਦੀ ਜਾਵੇ। ਉਦੋਂ ਗਾਹਾਂ ਹਰੀਗੜ੍ਹ ਨੂੰ ਸੜਕ ਜਾਂਦੀ ਹੈ, ਭੈਣੀ ਮਰਾਏ ਨੂੰ ਸੜਕ ਜਾਂਦੀ ਹੈ, ਉਹਤੇ ਵੱਟੇ ਪਾਏ ਹੋਏ ਨੇ, ਬਹੁਤ ਲੰਬੇ ਸਮੇਂ ਤੋਂ ਲੋਕ ਉਲਕ ਉਲਕ ਡਿੱਗ ਰਹੇ ਨੇ, ਉਹਦਾ ਲੁੱਕ ਦਾ ਪ੍ਰਬੰਧ ਕੀਤਾ ਜਾਵੇ। ਮੌਸਮ ਖੁੱਲ੍ਹੇ ਨੂੰ ਮਾਰਚ ਦੇ ਮਹੀਨੇ ਤੋਂ ਖੁੱਲ੍ਹਿਆ ਹੋਇਆ ਮੌਸਮ ਹੈ ਲੁੱਕ ਪੈਣ ਦਾ, ਪਰ ਸਰਕਾਰ ਦਾ ਕੋਈ ਭਰਾਵੋ ਇਰਾਦਾ ਨਹੀਂ ਕੰਮ ਕਰਨ ਦਾ। ਤਾਂ ਦਾਨਗੜ੍ਹ ਤੱਕ ਸੜਕ ਬਣਾਈ ਹੈ, ਉਹ ਵੀ ਪੂਰੇ ਜ਼ੋਰ ਨਾਲ ਇੱਧਰੋਂ ਵਿਰੋਧ ਦੇ ਕਾਰਨ ਇੱਥੇ ਮਿਲੇ ਆ ਅਸੀਂ, ਲਗਾਤਾਰ ਮੁਜ਼ਾਹਰੇ ਹੋਏ ਨੇ, ਤਾਂ ਉਹਦੇ ਦਾਨਗੜ੍ਹ ਤੱਕ ਸੜਕ ਦੀ ਲੁੱਕ ਪਈ ਹੈ, ਉਹ ਵੀ ਸਕੂਲ ਤੋਂ ਮਗਰ ਛੱਡਤੀ। ਉਹ ਸਕੂਲ ਤੋਂ ਲੈ ਕੇ ਕੱਟੂ ਤੱਕ ਵੱਟੇ ਪਾਏ ਪਏ ਨੇ, ਉਹਦਾ ਬੁਰਾ ਹਾਲ ਹੈ, ਉਹ ਤੇ ਕੋਈ ਲੁੱਕ ਨਹੀਂ ਪਾਈ ਹੋਈ।
ਇਧਰੋਂ ਭੈਣੀ ਜੱਸੇ ਤੋਂ ਢੋਲੇ ਨੂੰ ਮਨਜ਼ੂਰ ਹੋਈ ਹੋਈ ਹੈ ਸੜਕ, ਉਹਦਾ ਕੋਈ ਹਾਲ ਤੱਕ ਸਾਰ ਨਹੀਂ ਲੈਤੀ ਸਰਕਾਰ ਨੇ। ਮਾਨਸਾ ਵਾਲੀ ਸੜਕ ਤੋਂ ਲੈ ਕੇ ਬਾਇਆ ਛੰਨਾ, ਭੈਣੀ ਜੱਸਾ, ਕਾਲੇ ਕੇ 9 ਸਾਲ ਹੋ ਗਏ ਪ੍ਰਧਾਨ ਮੰਤਰੀ ਯੋਜਨਾ ਸੜਕ ਬਣੀ ਹੋਈ ਹੈ, ਉਹ ਤੇ ਹਾਲ ਤੱਕ ਲੁੱਕ ਨਹੀਂ ਪਾਈ। ਐ ਜਾਣੀ ਦੀ ਸੜਕਾਂ ਦੀ ਜਿਹੜੀ ਹਾਲਤ ਹੈ ਬਹੁਤ ਮਾੜੀ ਹੈ। ਇਹ ਸੜਕਾਂ ਨੂੰ ਤੁਰਤ ਧਿਆਨ ਦੇ ਕੇ, ਸਿਆਸੀ ਲੋਕਾਂ ਨੂੰ ਵੀ ਸਾਡੀ ਚੇਤਾਵਨੀ ਹੈ, ਕੱਲ ਨੂੰ ਤੁਸੀਂ ਕਿਹੜੇ ਮੂੰਹ ਪਿੰਡਾਂ 'ਚ ਵੜੋਗੇ ਲੈ ਕੇ? ਤੁਸੀਂ ਮੌਕੇ ਤੇ ਆ ਕੇ ਉਦਘਾਟਨ ਰੱਖਦੇ ਹੋ ਵੀ ਅਸੀਂ ਸੜਕਾਂ ਬਣਾ ਤੀਆਂ। ਭਰਾਵੋ, ਜਿਹੜੀਆਂ ਸੜਕਾਂ ਪਹਿਲਾਂ ਵੀ ਬਣਾਈਆਂ ਹੋਈਆਂ ਇਹਨਾਂ ਦੀਆਂ, ਉਹ ਮਗਰ ਦੀ ਮਗਰ ਟੁੱਟੀਆਂ ਜਾ ਰਹੀਆਂ ਨੇ। ਜਿਹੜੇ ਕਹਿੰਦੇ ਸੀ ਇਮਾਨਦਾਰ ਸਰਕਾਰ ਆ ਸਾਡੀ, ਉਹ ਇਮਾਨਦਾਰੀ ਕਿੱਧਰ ਨੂੰ ਜਾ ਰਹੀ ਹੈ? ਇਹਨਾਂ ਦੇ ਭ੍ਰਿਸ਼ਟਾਚਾਰ ਦੇ ਵਿੱਚ ਚਾਰ ਮੰਤਰੀ, ਐਮਐਲਏ ਆਏ ਹੋਏ ਨੇ, ਉਹਨਾਂ ਨੂੰ ਕਲੀਨ ਚਿੱਟਾਂ ਦਿੱਤੀਆਂ ਜਾ ਰਹੀਆਂ ਨੇ। ਜਿਹੜੇ ਮਾੜੇ ਮੋਟੇ ਇਮਾਨਦਾਰੀ ਬੋਲਦੇ ਨੇ, ਉਹਨਾਂ ਨੂੰ ਪਾਰਟੀ ਚੋਂ ਕੱਢਿਆ ਜਾ ਰਿਹਾ ਹੈ। ਇਹ ਸਿਆਸੀ ਤਾਣਾ ਬਾਣਾ ਕਿੱਧਰ ਨੂੰ ਜਾ ਰਿਹਾ ਭਰਾਵੋ? ਇਸ ਕਰਕੇ ਸਾਨੂੰ ਇਹ ਪਤਾ ਲੱਗ ਰਿਹਾ ਹੈ ਵੀ ਰੰਗਲਾ ਪੰਜਾਬ ਨਹੀਂ ਬਣ ਰਿਹਾ, ਉਦੋਂ ਗਰਕ ਰਿਹਾ ਹੈ। ਸੋ ਸਾਡੀ ਸਰਕਾਰ ਨੂੰ ਚੇਤਾਵਨੀ ਹੈ, ਇੱਥੋਂ ਦੇ ਅਧਿਕਾਰੀਆਂ ਨੂੰ ਚੇਤਾਵਨੀ ਹੈ, ਸਿਆਸੀ ਲੋਕਾਂ ਨੂੰ ਚੇਤਾਵਨੀ ਹੈ, ਇਹ ਜਿਹੜੀਆਂ ਸੜਕਾਂ ਦੀ ਮਾੜੀ ਹਾਲਤ ਹੈ, ਇਹਨੂੰ ਤੁਰਤ ਠੀਕ ਕਰਕੇ 18 ਫੁੱਟ ਸੜਕਾਂ ਬਹਾਲ ਕੀਤੀਆਂ ਜਾਣ। ਜਿਹੜੀਆਂ ਸੜਕਾਂ ਤੇ ਵੱਟੇ ਪਾਏ ਪਏ ਨੇ, ਉਹਨਾਂ ਤੇ ਲੁੱਕ ਦਾ ਕੰਮ ਪਾ ਕੇ ਉਹਨੂੰ ਮੁਕੰਮਲ ਕੀਤਾ ਜਾਵੇ। ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ, 3.5 ਸਾਲ ਹੋ ਗਏ। ਸੋ ਭਰਾਵੋ, ਇਹ ਸਾਡੀ ਮੰਗ ਹੈ, ਸਾਡੀ ਚੇਤਾਵਨੀ ਹੈ, ਇਹ ਲਗਾਤਾਰ ਸਾਡਾ ਮੋਰਚਾ ਚੱਲੂਗਾ। ਇਹ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਤੇ ਸਰਕਾਰ ਨੂੰ ਮੂੰਹ ਦੀ ਖਾਣੀ ਪੈਣੀ ਹੈ, ਇਹ ਕੰਮ ਚਲਾਉਣੇ ਪੈਣੇ ਨੇ। ਇਸ ਕਰਕੇ ਕਿਹੜੇ ਮੂੰਹ ਪਿੰਡਾਂ 'ਚ ਵੜਨਗੇ? ਸੋ ਅਸੀਂ ਸਾਰੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪਿੰਡ ਇੱਥੇ ਇਕੱਠੇ ਹੋ ਕੇ ਮੋਰਚਾ ਲੱਗਿਆ ਹੋਇਆ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੀਡਬਲਯੂਡੀ ਦੇ ਦਫ਼ਤਰ ਦੇ ਵਿੱਚ ਆ ਕੇ ਬੈਠੇ ਹਾਂ। ਮੇਰਾ ਨਾਮ ਦਰਸ਼ਨ ਸਿੰਘ ਭੈਣੀ ਮਹਾਰਾਜ ਹੈ, ਜ਼ਿਲ੍ਹੇ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਹਾਂ ਬਰਨਾਲੇ ਦਾ। ਅਸੀਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਪੀਡਬਲਯੂਡੀ ਦੇ ਦਫ਼ਤਰ 'ਚ ਬੈਠੇ ਹਾਂ, ਕਿਉਂਕਿ ਜਿਹੜੀਆਂ ਸੜਕਾਂ ਦੀ ਬੁਰੀ ਹਾਲਤ ਹੈ ਪਿੰਡਾਂ ਦੇ ਵਿੱਚ, ਜਿਵੇਂ ਭੈਣੀ ਮਹਾਰਾਜ, ਭੱਠਲਾਂ, ਘਨੌਲਾ, ਇੱਥੇ ਬਹੁਤ ਸਮੇਂ ਦੇ ਕਿਤੇ ਵੱਟੇ ਪਾਏ ਪਏ ਨੇ, ਕਿਤੇ ਨਹੀਂ ਪਾਏ ਪਏ, ਉਹ ਬੁਰੀ ਹਾਲਤ ਹੈ। ਤੇ ਹੁਣ ਥੋੜਾ ਮੋਟਾ ਕੰਮ ਜੇ ਚਲਾਇਆ ਹੈ, ਫਿਰ ਵੀ ਬੜਾ ਸੁਸਤੀ ਨਾਲ ਕੰਮ ਚੱਲ ਰਿਹਾ ਹੈ। ਇਹਨੂੰ ਤੇਜ਼ੀ ਨਾਲ ਕੰਮ ਨੂੰ ਕੀਤਾ ਜਾਵੇ ਤੇ ਸੜਕਾਂ ਨੂੰ ਬਣਾਇਆ ਜਾਵੇ। ਇਸ ਤਰ੍ਹਾਂ ਛੰਨਾ, ਧੌਲਾ, ਭੈਣੀ ਜੱਸਾ, ਹੋਰ ਵੀ ਸੜਕਾਂ ਨੇ ਬਹੁਤ ਸਾਰੀਆਂ ਅਧੂਰੀਆਂ, ਜਿਨ੍ਹਾਂ ਤੇ ਪ੍ਰੀਮਿਕਸ ਪਾ ਕੇ ਜਾਂ ਵੱਟੇ ਪਾ ਕੇ ਉਹਨਾਂ ਨੂੰ 18 ਫੁੱਟ ਕੀਤਾ ਜਾਵੇ। ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਅਧੀਨ ਇਹ ਸੜਕਾਂ ਬਣ ਰਹੀਆਂ ਨੇ, ਇਹਨਾਂ ਨੂੰ ਵਿੱਚੇ ਲਟਕਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਇਸ ਲਈ ਇਹਨਾਂ ਦੀ ਮੁਰੰਮਤ ਕਰਕੇ ਜਿਹੜੀਆਂ ਬਣਨ ਵਾਲੀਆਂ ਬਣਾ ਕੇ ਕੰਮ ਨੂੰ ਪੂਰ ਚਾੜਿਆ ਜਾਵੇ, ਕਿਉਂਕਿ ਭਗਵੰਤ ਮਾਨ ਪਹਿਲਾਂ ਐਂ ਕਰ ਰਹੀ ਹੈ, ਜਿਹੜਾ ਮਜ਼ਾਕ ਉਡਾਉਂਦਾ ਹੁੰਦਾ, ਅੱਜ ਉਹਦੀ ਆਪਣੀ ਸਰਕਾਰ ਹੈ। ਇਸ ਲਈ ਉਹ ਵੀ ਕੋਈ ਕਸ ਕਰਕੇ ਦਿਖਾਵੇ। ਕੋਕੋ ਦੇ ਬੱਚੇ ਕਹਿੰਦਾ, ਜਿਹੀ ਜੀ ਕੋਕੋ ਉਹੋ ਜਿਹੇ ਬੱਚੇ। ਅੱਜ ਇਹਦੇ ਬੱਚੇ ਵੀ ਨੇ ਜਿਹੜੇ ਨਾਲ ਨੇ ਇਹਦੇ, ਕੋਕੋ ਤੋਂ ਵੀ ਭੈੜੇ ਬਣ ਗਏ। ਸਾਰਿਆਂ ਨੂੰ ਖਾਣ ਦਾ, ਆਪਣੇ ਬਾਅਦ ਰਿਸ਼ਵਤਾਂ ਲੈਣ ਦਾ, ਪੈਸੇ ਕਮਾਉਣ ਦਾ ਜਾਂ ਕਿਸੇ ਨੂੰ ਵਿਆਹ ਕਰਵਾਉਣ ਦਾ ਇਹ ਏਜੰਸੇ ਲੱਗ ਰਹੇ ਨੇ। ਕੋਈ ਜਨਤਾ ਵੱਲ ਨਹੀਂ ਦੇਖ ਰਿਹਾ, ਕੋਈ ਲੋਕਾਂ ਦਾ ਕੰਮ ਨਹੀਂ ਕਰ ਰਿਹਾ। ਇਸ ਲਈ ਅਸੀਂ ਤਾਂ ਇਸੇ ਵਾਸਤੇ ਅੱਜ ਧਰਨਾ ਦਿੱਤਾ ਹੈ। ਪਹਿਲਾਂ ਵੀ ਅਸੀਂ ਧਰਨੇ ਦਿੱਤੇ ਹੋਏ ਨੇ। ਦਾਨਗੜ੍ਹ ਤੋਂ ਆਪਾਂ ਰਾਜਗੜ੍ਹ ਵਾਲੀ ਰੋਡ ਬਣਵਾਈ ਹੈ ਅਤੇ ਭੈਣੀ ਮਹਾਰਾਜ ਤੋਂ ਜਿਹੜੀ ਬੜਬੜ ਨੂੰ ਤੇ ਉਹਦੇ ਉੱਤੇ ਲੁੱਕ ਪਵਾਈ ਹੈ, ਇੱਥੇ ਬੈਠ ਕੇ ਪਵਾਈ ਹੈ ਅਸੀਂ। ਹੋਰ ਵੀ ਕਈ ਸੜਕਾਂ ਲੋਕਾਂ ਦੇ ਜ਼ੋਰ ਨਾਲ, ਲੋਕਾਂ ਦੀ ਸਖਤੀ ਨਾਲ ਹੀ ਅਸੀਂ ਬਣਵਾਈਆਂ ਨੇ। ਸਰਕਾਰ ਉੱਕਾ ਹੀ ਧਿਆਨ ਨਹੀਂ ਦੇ ਰਹੀ। ਅਸੀਂ ਇਸੇ ਅੱਜ ਦਾ ਨਹੀਂ, ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਅਸੀਂ ਇਹਨੂੰ ਵੱਡੇ ਤੌਰ ਤੇ, ਹੁਣ ਤਾਂ ਛੇ ਸੱਤ ਪਿੰਡ ਨੇ, ਅਸੀਂ ਸਾਰਾ ਬਲਾਕ ਹੀ ਇੱਥੇ ਆਵਾਂਗੇ, ਬਲਾਕ ਤੋਂ ਬਾਅਦ ਜ਼ਿਲ੍ਹਾ ਵੀ ਆਵਾਂਗੇ।
ਅੱਜ ਦਾ ਹੀ ਧਰਨੇ ਜੀ ਕਿ ਲਗਾਤਾਰ?
ਜਿੰਨਾ ਸਾਤੋਂ ਜ਼ੋਰ ਲੱਗਿਆ, ਦਿਨ ਰਾਤ ਦਾ ਧਰਨਾ ਅਸੀਂ ਇੱਥੇ ਲਾਵਾਂਗੇ, ਇੱਥੇ ਬੈਠਾਂਗੇ ਦਫ਼ਤਰ ਦੇ ਵਿੱਚ ਹੀ। ਭਾਂਡੇ ਵੀ ਲੈ ਕੇ ਆਏ ਸੀ, ਚਾਹ ਪਾਣੀ ਦਾ ਸਮਾਨ, ਰੋਟੀ ਵੀ ਸਾਡੀ ਮਗਰ ਹੀ ਆਜੂ। ਇਸ ਲਈ ਅਸੀਂ ਲੰਮੇ ਸਮੇਂ ਤੱਕ ਵੀ ਲਾ ਸਕਦੇ ਹਾਂ ਜੇ ਸਾਡੀਆਂ ਮੰਗਾਂ ਤੇ ਨਾ ਗੌਰ ਕੀਤੀ ਗਈ।
ਮੈਂ ਜਰਨੈਲ ਸਿੰਘ ਜਵੰਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਬਰਨਾਲਾ ਦਾ ਖਜ਼ਾਨਚੀ ਹਾਂ। ਅੱਜ ਐਕਸੀਅਨ ਦਫ਼ਤਰ PWD ਦੇ ਦਫ਼ਤਰ ਅੱਗੇ ਅਸੀਂ ਜੋ ਸਾਡੇ ਬਲਾਕ ਦੀਆਂ ਸਮੁੱਚੀਆਂ ਸੜਕਾਂ ਨੇ, ਉਹਨਾਂ ਦੀ ਮਾੜੀ ਹਾਲਤ ਨੂੰ ਲੈ ਕੇ ਇਹ ਧਰਨਾ ਲਾ ਰਹੇ ਹਾਂ, ਕਿਉਂਕਿ ਜੋ ਭਗਵੰਤ ਮਾਨ ਰੰਗਲੇ ਪੰਜਾਬ ਦੀ ਗੱਲ ਕਰਦਾ ਹੈਗਾ, ਬਹੁਤ ਉੱਚੀਆਂ ਉੱਚੀਆਂ 20-20 ਫੁੱਟ ਉੱਚੀਆਂ, 10 ਫੁੱਟ ਉੱਚੀਆਂ ਸੜਕਾਂ ਬਣ ਰਹੀਆਂ ਨੇ, ਉੱਚੇ ਉੱਚੇ ਪੁਲ, ਥਾਂ ਥਾਂ ਟੂਲ ਪਲਾਜ਼ੇ ਲੱਗ ਰਹੇ ਨੇ। ਉਹ ਜਾਣੇ ਵਿਕਾਸ ਦੀਆਂ ਗੱਲਾਂ ਕਰ ਰਿਹਾ ਹੈਗਾ ਬਈ ਵੀ ਜਿਹੜੀਆਂ ਇਹ ਸੜਕਾਂ ਨੇਗੀਆਂ, ਇਹ ਲੋਕਾਂ ਦੀ ਬਹੁਤ ਵੱਡੀ ਸਹੂਲਤ ਵਾਸਤੇ ਨੇ। ਇਹਨੇ ਕਿਸਾਨਾਂ ਦੀ ਜ਼ਮੀਨ ਦਾ ਵੀ ਵੱਡੇ ਪੱਧਰ ਤੇ ਉਜਾੜਾ ਕੀਤਾ ਹੈਗਾ। ਕਿਸਾਨਾਂ ਨੂੰ ਜਿਹਦੀ ਜ਼ਮੀਨ ਦੇ ਦੋ ਹਿੱਸੇ ਹੋ ਗਏ, ਉਹਦੇ ਦੂਜੇ ਪਾਸੇ ਲੰਘਣ ਵਾਸਤੇ ਕੋਈ ਰਸਤਾ ਨਹੀਂਗਾ, ਕੋਈ ਪਾਣੀ ਆਉਣ ਜਾਣ ਦਾ ਪ੍ਰਬੰਧ ਨਹੀਂ। ਪਰ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਨੇ, ਇਹ ਅੱਜ ਬੰਦੇ ਖਾਣੀਆਂ ਸੜਕਾਂ ਬਣ ਰਹੀਆਂ ਨੇ, ਕਿਉਂਕਿ ਲੰਬੇ ਸਮੇਂ ਤੋਂ, ਤਕਰੀਬਨ 10-15 ਸਾਲਾਂ ਤੋਂ ਇਹਨਾਂ ਦੀ ਮੁਰੰਮਤ ਵੱਲ ਤਾਂ ਕੋਈ ਧਿਆਨ ਨਹੀਂ ਦਿੱਤਾ ਗਿਆ। ਵੱਡੇ ਵੱਡੇ ਟੋਏ ਪਏ ਨੇ, ਪਾਸਿਆਂ ਤੋਂ ਜ਼ਮੀਨਾਂ ਦੇ ਜਿਹੜੇ ਕਿਨਾਰੇ ਲੱਗਦੇ ਨੇ ਸੜਕ ਦੇ ਨਾਲ, ਉੱਥੇ ਭੜੀਆਂ ਪਾਈਆਂ ਹੋਈਆਂ ਨੇ। ਪਾਣੀ ਖੜ੍ਹਨ ਦੇ ਕਾਰਨ ਉਹਨਾਂ ਦਾ ਜਿਹੜਾ ਟੁੱਟ ਭੱਜ ਹੋ ਰਹੀ ਹੈਗੀ। ਜਿਹੜੇ ਸਾਡੇ ਮਰੀਜ਼ ਨੇਗੇ ਪਿੰਡਾਂ ਦੇ, ਉਹ ਜਦੋਂ ਹਸਪਤਾਲ ਜਾਂਦੇ ਨੇ, ਉਹਨਾਂ ਨੂੰ ਲੰਬਾ ਟਾਈਮ ਲੱਗ ਜਾਂਦਾ ਹੈਗਾ, ਉਹਨਾਂ ਦੀ ਕਈ ਵਾਰੀ ਜਾਨ ਵੀ ਹੈ ਜਿਹੜੀ ਉਹ ਖਤਰੇ 'ਚ ਪੈ ਜਾਂਦੀ ਹੈਗੀ। ਸੋ ਜਿਹੜੀਆਂ ਸਰਕਾਰਾਂ ਨੇ ਕਦੇ ਸਿੱਖਿਆ ਕ੍ਰਾਂਤੀ, ਕਦੇ ਸਿਹਤ ਕ੍ਰਾਂਤੀ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੀਆਂ ਨੇ, ਪਰ ਜਿਹੜਾ ਸੜਕਾਂ ਦਾ ਬੁਰਾ ਹਾਲ ਹੈ, ਜਿਹੜੀਆਂ ਅੱਜ ਸਾਡੇ ਇਹ ਗਲੇ ਦੀ ਹੱਡੀ ਬਣੀਆਂ ਹੋਈਆਂ ਨੇਗੀਆਂ। ਅਸੀਂ ਪਹਿਲਾਂ ਵੀ ਕਈ ਵਾਰੀ ਇਹ ਦਫ਼ਤਰ ਦੇ ਵਿੱਚ ਆ ਕੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਇਹਨਾਂ ਨੇ ਭਰੋਸਾ ਵੀ ਦਿਵਾਇਆ ਹੈਗਾ ਵੀ ਅਸੀਂ ਸੜਕਾਂ ਦੀ ਹਾਲਤ ਠੀਕ ਕਰਾਂਗੇ, ਪਰ ਪਰਨਾਲਾ ਉੱਥੇ ਦੀ ਉੱਥੇ ਹੈ। ਹੁਣ ਅਸੀਂ ਵੱਡੇ ਪੱਧਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜੋ ਧਰਨਾ ਹੈਗਾ ਲਗਾਤਾਰ ਚੱਲੂਗਾ। ਅਸੀਂ ਇੱਥੇ ਵੱਡਾ ਇਕੱਠ ਕਰਾਂਗੇ। ਇਹ ਅਧਿਕਾਰੀਆਂ ਨੇ ਜੇ ਸਾਡੀ ਗੱਲ ਨਾ ਮੰਨੀ ਤਾਂ ਇਹਨਾਂ ਦੇ ਨੱਕ 'ਚ ਦਮ ਕਰ ਦਿਆਂਗੇ।
ਠੀਕ ਹੈ ਜੀ।